ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਪੁਸਤਕ ਦੇ ਵਿੱਚੋਂ ਆਪ ਜੀ ਨਾਲ ਇਸ ਵਕਤ ਭਾਗ ਸਤਾਈਵਾਂ ਸਾਂਝਾ ਕੀਤਾ। ਗੁਰੂ ਨਾਨਕ ਸਾਹਿਬ ਜੀ ਨੇ ਕਰੀਬ ਵੀਹ ਸਾਲ ਤੱਕ ਲਗਾਤਾਰ ਜਾਗੋ ਯਾਤਰਾ ਕੀਤੀ, ਭਾਵ ਕਿ ਲੋਕਾਂ ਨੂੰ ਜਗਾਉਣ ਵਾਲੀ। ਜੋ ਪਹਿਲਾਂ ਹੀ ਜਾਗੇ ਸੋਏ ਹੋਏ ਸਨ, ਉਹਨਾਂ ਦੀ ਜ਼ਿੰਮੇਵਾਰੀ ਹੋਰਾਂ ਨੂੰ ਜਗਾਉਣ ਲਈ ਲਾਉਂਦੇ ਗਏ। ਇੱਕੋ ਪ੍ਰਚਾਰ ਦੌਰੇ ਨੇ ਭਾਰਤ ਵਾਸੀ ਲੋਕਾਂ ਨੂੰ ਝੰਗੋ ਝੰਜੋੜ ਕੇ ਰੱਖ ਦਿੱਤਾ। ਗੁਰੂ ਨਾਨਕ ਸਾਹਿਬ ਤੋਂ ਮਗਰੋਂ ਲੰਮੇ ਦੌਰੇ ਸਿਰਫ ਨੌਵੇਂ ਪਾਤਸ਼ਾਹ ਜੀ ਨੇ ਕੀਤੇ ਹਨ, ਉਹ ਵੀ ਸ਼ਾਇਦ ਗੁਰਤਾ ਪ੍ਰਾਪਤੀ ਤੋਂ ਪਹਿਲਾਂ। ਬਾਕੀ ਗੁਰੂਆਂ ਨੇ ਪੰਜਾਬ ਤੋਂ ਬਾਹਰ ਦੇ ਦੌਰੇ ਨਹੀਂ ਕੀਤੇ। ਸਗੋਂ ਹਾਲਾਤ ਇਉਂ ਮੋੜ ਕੱਟ ਗਏ ਕਿ ਗੁਰੂ ਸਾਹਿਬ ਵੱਲੋਂ ਆਰੰਭ ਕੀਤੀ ਇਨਕਲਾਬੀ ਲਹਿਰ ਨੂੰ ਵੇਖਣ ਸਮਝਣ ਲਈ ਪੰਜਾਬ ਵੱਲ ਲੋਕੀ ਆ ਰਹੇ ਸਨ। ਇੰਨੇ ਖਤਰਨਾਕ ਹਾਲਾਤ ਵਿੱਚ ਬਿਨਾਂ ਸਾਧਨਾਂ ਤੋਂ ਸਮੇਂ ਦੀ ਸ਼ਕਤੀਸ਼ਾਲੀ ਹਕੂਮਤ ਨਾਲ ਹਥਿਆਰ ਜੰਗ ਵੀ ਲੜ ਰਹੇ ਸਨ। ਗੁਰੂ ਸਾਹਿਬ ਦੀ ਸ਼ਖਸੀਅਤ ਲੋਕਾਂ ਲਈ ਖਿੱਚ ਦਾ ਕੇਂਦਰ ਸੀ। ਲੋਕੀ ਘਰ ਤਿਆਗ ਕੇ ਭਗਤੀ ਤਪੱਸਿਆ ਕਰਨ ਲਈ ਜੰਗਲਾਂ ਵੱਲ ਦੌੜ ਰਹੇ ਸਨ। ਗੁਰੂ ਸਾਹਿਬ ਬੁਜ਼ਦਲਾਂ ਵਾਲੀ ਭਗਤੀ ਤੋਂ ਮੋੜ ਕੇ ਬਹਾਦਰਾਂ ਵਾਲੀ ਜੀਵਨ ਵਿਧੀ ਸਮਝਾ ਰਹੇ ਸਨ। ਭਾਰਤ ਵਿੱਚੋਂ ਬਹੁਤ ਸਾਰੇ ਤਿਆਗੀ, ਮੋਨੀ, ਨਾਂਗੇ, ਜਟਾਧਾਰੀ ਸਾਧ ਆ ਕੇ ਵਿਚਾਰ ਚਰਚਾ ਕਰਦੇ ਸਨ। ਸਾਲਾਂ ਦੇ ਸਵਾਲਾਂ ਦੇ ਜਵਾਬ ਕਈ ਵਾਰੀ ਵਿਦਵਾਨ ਗੁਰਸਿੱਖ ਦਿੰਦੇ ਤੇ ਕਦੀ ਸਤਿਗੁਰੂ ਜੀ ਖੁਦ ਜਵਾਬ ਦਿੰਦੇ। ਇੰਨੇ ਵੱਡੇ ਕਾਰਜ ਨੂੰ ਨਿਰਵਿਘਨ ਚੱਲਦੇ ਰੱਖਣਾ ਬਹੁਤ ਵਿਖੜਾ ਪੈਂਡਾ ਸੀ। ਪੰਜਾਬ ਤੋਂ ਦੂਰ ਦੇ ਕਿਸੇ ਇਲਾਕੇ ਵਿੱਚੋਂ ਜੋਗੀਆਂ ਦਾ ਇੱਕ ਟੋਲਾ ਆ ਗਿਆ। ਸਿੱਖ ਸੇਵਕਾਂ ਨੂੰ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲਣ ਦੀ ਇੱਛਾ ਜਤਾਈ। ਸਿੱਖਾਂ ਨੇ ਉਹਨਾਂ ਦਾ ਉਤਾਰਾ ਯੋਗ ਥਾਂ 'ਤੇ ਕਰਵਾ ਦਿੱਤਾ। ਲੋੜ ਮੁਤਾਬਕ ਉਹਨਾਂ ਦੀ ਸੇਵਾ ਕੀਤੀ। ਦੂਜੇ ਦਿਨ ਸਾਰੇ ਜੋਗੀਆਂ ਨੇ ਸਵੇਰੇ ਬਾਣੀ ਦਾ ਪਾਠ ਸਰਵਣ ਕੀਤਾ, ਕੀਰਤਨ ਹੋਇਆ। ਨਾਸ਼ਤਾ ਕਰਨ ਵਾਸਤੇ ਕੁਝ ਸਮੇਂ ਦੀ ਵਿਹਲ ਮਿਲ ਗਈ। ਇੰਨੇ ਨੂੰ ਭਾਈ ਸੁਥਰਾ ਜੀ ਉਹਨਾਂ ਜੋਗੀਆਂ ਕੋਲ ਜਾ ਬੈਠੇ। ਰਸਮੀ ਸੁੱਖ ਸਾਂਦ ਤੋਂ ਮਗਰੋਂ ਭਾਈ ਜੀ ਨੇ ਗੁਰੂ ਘਰ ਬਾਰੇ ਉਹਨਾਂ ਨੂੰ ਸੰਖੇਪ ਜਾਣਕਾਰੀ ਦਿੱਤੀ। ਦੇਸ਼ ਵਿਚਲੇ ਜ਼ੁਲਮੀ ਰਾਜ ਬਾਰੇ ਵਿਚਾਰਾਂ ਹੋਈਆਂ। ਥੋੜ੍ਹੇ ਸਮੇਂ ਮਗਰੋਂ ਸੁਥਰਾ ਜੀ ਨੇ ਸਵਾਲ ਕੀਤਾ, ਜੋਗੀ ਜੀ, ਕਿਰਪਾ ਕਰਕੇ ਦੱਸੋ ਕਿ ਤੁਹਾਡਾ ਨਾਂ ਕੀ ਹੈ? ਤੁਸੀਂ ਸਰੀਰ ਤੇ ਬਸਤਰ ਕਿਉਂ ਤਿਆਗ ਦਿੱਤੇ ਹਨ? ਜੋਗੀ ਬੋਲਿਆ, ਮੇਰਾ ਨਾਮ ਸ਼ਾਂਤੀ ਸਰੂਪ ਹੈ।
ਅਸੀਂ ਤਿਆਗੀ ਜੋ ਹੋਏ, ਮਾਇਆ ਤੋਂ ਨਿਰਲੇਪ, ਕੋਈ ਜ਼ਮੀਨ ਜਾਇਦ ਜਾਇਦਾਦ ਨਹੀਂ, ਧੀਆਂ ਪੁੱਤਰ ਪਤਨੀ ਨਹੀਂ, ਸਭ ਰਿਸ਼ਤੇ ਵੀ ਅਸੀਂ ਤਿਆਗ ਦਿੱਤੇ, ਘਰ ਜ਼ਮੀਨ ਵੀ ਤਿਆਗ ਦਿੱਤੇ, ਫਿਰ ਸਰੀਰ ਤੇ ਬਸਤਰ ਵੀ ਤਿਆਗ ਦਿੱਤੇ। ਹੁਣ ਤਾਂ ਮੌਤ ਦਾ ਪ੍ਰਤੀਕ ਸਰੀਰ ਤੇ ਸੁਆਹ ਮਲ ਲਈਦੀ ਹੈ। ਇੱਥੇ ਕਠਨ ਸਾਧਨਾ ਕਰਾਂਗੇ, ਅਗਲੇ ਜਨਮ ਵਿੱਚ ਅਸੀਂ ਮੁਕਤ ਹੋ ਜਾਵਾਂਗੇ। ਸੁਥਰਾ ਜੀ ਬੋਲੇ, ਜੋਗੀ ਜੀ, ਤੁਹਾਡਾ ਘਰ-ਬਾਰ ਤਿਆਗਣ ਨਾਲ ਕੀ ਨਫਾ ਜਾਂ ਕੀ ਨੁਕਸਾਨ ਹੋਇਆ? ਤੁਹਾਡੇ ਤਿਆਗ ਵਿੱਚੋਂ ਲੋਕਾਂ ਨੂੰ ਕੀ ਮਿਲਿਆ, ਜਰਾ ਦੱਸੋਗੇ? ਜੋਗੀ ਬੋਲਿਆ, ਅਸੀਂ ਤਾਂ ਆਪਣਾ ਅੱਗਾ ਸੰਵਾਰਨ ਲਈ ਇਉਂ ਕੀਤਾ ਹੈ, ਲੋਕਾਂ ਦਾ ਤਾਂ ਕੋਈ ਭਲਾ ਇਸ ਵਿੱਚ ਨਹੀਂ ਹੋਇਆ। ਭਾਈ ਸੁਥਰਾ ਜੀ ਬੋਲੇ, ਇਸ ਜਨਮ ਵਿੱਚ ਤੁਸੀਂ ਸਾਰੇ ਸੁੱਖਾਂ ਤੋਂ ਵਾਂਝੇ ਹੋ ਗਏ। ਤੁਹਾਡੇ ਪਰਿਵਾਰ ਦੇ ਜੀਅ ਤੜਫ ਰਹੇ ਹੋਣਗੇ, ਬਜ਼ੁਰਗ ਮਾਤਾ ਪਿਤਾ ਨੂੰ ਸੇਵਾ ਦੀ ਲੋੜ ਹੋਵੇਗੀ, ਉਹਨਾਂ ਨੂੰ ਰੋਟੀ ਕੌਣ ਦਿੰਦਾ ਹੋਵੇਗਾ? ਤੁਹਾਡਾ ਆਪਣਾ ਪਰਿਵਾਰ ਗਿਆ, ਸੁੱਖ ਆਰਾਮ ਗਿਆ, ਖਾਣਾ ਪਹਿਨਣਾ ਗਿਆ, ਧਰਮ ਕਰਮ ਗਿਆ, ਇੱਜ਼ਤ ਆਬਰੂ ਗਈ। ਤੁਸੀਂ ਇਸ ਜਨਮ ਨੂੰ ਸੰਵਾਰਨ ਦੀ ਥਾਂ ਅਗਲੇ ਜਨਮ ਦੀ ਕੂੜੀ ਆਸ ਲਾਈ ਹੋਈ ਹੈ। ਕੱਪੜੇ ਉਤਾਰ ਦਿੱਤੇ, ਸਰੀਰ ਤੇ ਸੁਆਹ ਮਲ ਲਈ, ਇਹ ਤੁਸੀਂ ਕਿਸ ਰਾਹ ਪੈ ਗਏ? ਜੋਗੀ ਜਰਾ ਕੁ ਤਲਖੀ ਵਿੱਚ ਬੋਲਿਆ, ਦੇਖੋ, ਮੇਰੇ ਧਰਮ ਕਰਮ ਵਿੱਚ ਦਖਲ ਨਾ ਦਿਓ। ਮੇਰੀ ਆਪਣੀ ਮਰਿਆਦਾ ਹੈ, ਮੇਰੀ ਆਪਣੀ ਸ਼ਰਧਾ ਹੈ। ਤੁਸੀਂ ਆਪਣਾ ਧਰਮ ਕਰਮ ਨਿਭਾਉਂਦੇ ਰਹੋ, ਪਰ ਮੈਨੂੰ ਕੁਝ ਨਹੀਂ ਕਹਿਣਾ। ਸੁਥਰਾ ਜੀ ਬੋਲੇ, ਜੋਗੀ ਮਹਾਰਾਜ, ਕਿਰਪਾ ਕਰਕੇ ਇਹ ਦੱਸੋ ਕਿ ਤੁਸੀਂ ਤੇ ਤੁਹਾਡੇ ਚੇਲੇ ਜੋ ਸਰੀਰ ਤੇ ਸੁਆਹ ਮਲ ਕੇ ਰੱਖਦੇ ਹੋ, ਇਹ ਕਿਵੇਂ ਤਿਆਰ ਕੀਤੀ ਜਾਂਦੀ ਹੈ? ਜੋਗੀ ਬੋਲਿਆ, ਅਸੀਂ ਸੁੱਕੇ ਗੋਹੇ ਇਕੱਠੇ ਕਰਕੇ ਅੱਗ ਲਾ ਦਿੰਦੇ ਹਾਂ। ਜਦੋਂ ਪੂਰੀ ਤਰ੍ਹਾਂ ਸੜ ਜਾਣ ਤਾਂ ਉਹਨਾਂ ਦੀ ਸੁਆਹ ਸਰੀਰ ਤੇ ਚੰਗੀ ਤਰ੍ਹਾਂ ਮਲ ਲੈਂਦੇ ਹਾਂ। ਸੁਥਰਾ ਜੀ ਬੋਲੇ, ਜੋਗੀ ਜੀ ਮਹਾਰਾਜ, ਕਿਰਪਾ ਕਰਕੇ ਇਹ ਦੱਸੋ ਕਿ ਗੋਹੇ ਦੀ ਚੋਣ ਕਿਵੇਂ ਕਰਦੇ ਹੋ? ਮੇਰਾ ਮਤਲਬ ਗੋਹਾ ਮੱਝਾਂ ਦਾ ਹੁੰਦਾ ਹੈ ਕਿ ਗਾਵਾਂ ਦਾ, ਜਾਂ ਫਿਰ ਬਲਦ ਦਾ, ਜਾਂ ਕਿਸੇ ਝੋਟੇ ਦਾ? ਜੋਗੀ ਜਰਾ ਤਲਖੀ ਨਾਲ ਬੋਲਿਆ, ਫਜ਼ੂਲ ਨਹੀਂ ਬੋਲਣਾ ਚਾਹੀਦਾ, ਕਿਸੇ ਦੇ ਧਰਮ ਕਰਮ ਤੇ ਹਾਸਾ ਨਹੀਂ ਕਰਨਾ ਚਾਹੀਦਾ। ਅਸੀਂ ਜੋ ਵਿਭੂਤੀ ਤਿਆਰ ਕਰਦੇ ਹਾਂ, ਸਿਰਫ ਗਊਆਂ ਦੇ ਗੋਬਰ ਤੋਂ ਬਣੀ ਹੁੰਦੀ ਹੈ। ਸੁਥਰਾ ਜੀ ਬੋਲੇ, ਸਵਾਮੀ ਜੀ, ਇੱਕ ਗੱਲ ਹੋਰ, ਜੋ ਸੁਆਹ ਤੁਸੀਂ ਤਿਆਰ ਕਰਦੇ ਹੋ, ਇਹ ਪਾਲਤੂ ਗਾਵਾਂ ਦੇ ਗੋਹੇ ਤੋਂ ਤਿਆਰ ਹੁੰਦੀ ਹੈ ਕਿ ਜੰਗਲੀ ਗਾਵਾਂ ਦੇ ਗੋਹੇ ਤੋਂ? ਅੱਗੋਂ ਚੋਣ ਕਿਵੇਂ ਕਰਦੇ ਹੋ? ਸਫੇਦ ਗਾਂ, ਕਪਲਾ ਜਾਣੀ ਕਿ ਕਾਲੀ ਗਾਂ ਜਾਂ ਫਿਰ ਗੋਰੀ ਗਾਂ ਦਾ ਗੋਹਾ ਵਰਤਦੇ ਹੋ? ਇਹ ਵੀ ਫਰਮਾ ਦਿਓ ਕਿ ਵਿਭੂਤੀ ਤਿਆਰ ਕਰਨ ਸਮੇਂ ਕਿਹੜੇ-ਕਿਹੜੇ ਮੰਤਰ ਪੜ੍ਹਦੇ ਹੋ?
ਭਾਈ ਸੁਥਰੇ ਸ਼ਾਹ ਦੇ ਵਿਅੰਗ ਸੁਣ ਕੇ ਜੋਗੀ ਦਾ ਪਾਰਾ ਸਿਖਰ ਚੜ੍ਹ ਚੁੱਕਿਆ ਸੀ। ਹੁਣ ਤਾਂ ਗੱਲ ਬਰਦਾਸ਼ਤ ਤੋਂ ਬਾਹਰ ਹੋ ਗਈ ਸੀ। ਉਸ ਜੋਗੀ ਦੀਆਂ ਅੱਖਾਂ ਲਾਲ ਹੋ ਗਈਆਂ, ਸਾਹ ਤੇਜ਼ ਚੱਲਣ ਲੱਗ ਪਿਆ। ਨਾਲ ਦੇ ਸੰਗੀ ਸਾਥੀ ਵੀ ਕਚੀਚੀਆਂ ਵੱਟਣ ਲੱਗੇ। ਸ਼ਾਂਤੀ ਸਰੂਪ ਜੋਗੀ ਨੇ ਆਪਣੇ ਸੋਟੇ ਨੂੰ ਮਜ਼ਬੂਤੀ ਨਾਲ ਹੱਥ ਵਿੱਚ ਫੜਿਆ ਹੀ ਸੀ ਕਿ ਸੁਥਰਾ ਜੀ ਬਚਾਓ ਬਚਾਓ ਦਾ ਸ਼ੋਰ ਪਾਉਂਦੇ ਹੋਏ ਉੱਥੋਂ ਦੌੜ ਪਏ। ਪਿੱਛੇ ਪਿੱਛੇ ਚੇਲਿਆਂ ਸਮੇਤ ਸੋਟਾ ਲੈ ਕੇ ਗੁੱਸੇ ਵਿੱਚ ਭਰਿਆ ਸਾਧ ਦੌੜ ਰਿਹਾ ਸੀ। ਭਾਈ ਸੁਥਰਾ ਸਿੱਧਾ ਦੌੜਦਾ ਹੋਇਆ ਗੁਰੂ ਜੀ ਅੱਗੇ ਜਾ ਪਹੁੰਚਿਆ। ਪੁਕਾਰ ਕੀਤੀ, ਮਹਾਰਾਜ ਬਚਾਓ, ਮਹਾਰਾਜ ਮੈਨੂੰ ਬਚਾਓ, ਆਹ ਸਾਧ ਮੈਨੂੰ ਮਾਰਨ ਲੱਗੇ ਨੇ। ਇਤਨੇ ਨੂੰ ਜੋਗੀ ਸ਼ਾਂਤੀ ਸਰੂਪ ਵੀ ਆ ਗਿਆ। ਗੁਰੂ ਜੀ ਨੇ ਗੁੱਸੇ ਦਾ ਕਾਰਨ ਪੁੱਛਿਆ। ਜੋਗੀ ਨੇ ਸੰਖੇਪ ਵਿੱਚ ਸਾਰੀ ਹੋਈ ਬੀਤੀ ਕਹਿ ਸੁਣਾਈ। ਫਿਰ ਸਤਿਗੁਰੂ ਜੀ ਨੇ ਸੁਥਰੇ ਨੂੰ ਪੁੱਛਿਆ। ਸੁਥਰਾ ਹੱਥ ਜੋੜ ਕੇ ਆਖਣ ਲੱਗਾ, ਪਾਤਸ਼ਾਹ ਖਿਮਾ ਕਰਨਾ, ਮੈਂ ਇਸ ਦਾ ਸੰਤਪੁਣਾ ਪਰਖ ਰਿਹਾ ਸਾਂ। ਇਹਨਾਂ ਨੇ ਘਰ, ਜ਼ਮੀਨ, ਪਰਿਵਾਰ ਸਭ ਤਿਆਗ ਦਿੱਤੇ, ਗੁੱਸੇ ਦੀ ਪੰਡ ਨਹੀਂ ਤਿਆਗ ਸਕੇ। ਨਾਮ ਰਖਾਇਆ ਹੈ ਸ਼ਾਂਤੀ ਸਰੂਪ। ਬਾਹਰ ਭਾਵੇਂ ਸੁਆਹ ਮਲੀ ਹੋਈ ਹੈ, ਅੰਦਰ ਤਾਂ ਇਸ ਦੇ ਕ੍ਰੋਧ ਵਾਲੇ ਅੱਗ ਦੇ ਭਾਂਬੜ ਬਲ ਰਹੇ ਨੇ। ਮੈਂ ਇਹਨਾਂ ਦੀ ਸੰਤਗੀਰੀ ਨੂੰ ਪਰਖਣ ਵਾਸਤੇ ਹੀ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਸੀ। ਇਹ ਸਾਧ ਸੁਆਹ ਵਿੱਚੋਂ ਧਰਮ ਭਾਲਦੇ ਨੇ, ਨਾਂਗੇ ਰਹਿਣ ਵਿੱਚ ਧਰਮ ਸਮਝਦਾ ਹੈ ਆਪਣੇ। ਆਪਣੀ ਪੇਟ ਪੂਰਤੀ ਲਈ ਲੋਕਾਂ ਦੇ ਘਰੋਂ ਟੁਕੜੇ ਮੰਗ ਮੰਗ ਕੇ ਖਾਂਦੇ ਨੇ। ਸਮਾਜਿਕ ਜ਼ਿੰਮੇਵਾਰੀ ਵਾਲਾ ਕੋਈ ਕੰਮ ਕਰਨ ਨੂੰ ਇਹ ਤਿਆਰ ਨਹੀਂ। ਸ਼ਾਂਤੀ ਸਰੂਪ ਨਾਮ ਰਖਵਾ ਕੇ ਬਣਿਆ ਫਿਰਦਾ ਹੈ ਸੰਤ। ਇਸ ਦਾ ਸਭ ਤੋਂ ਜ਼ਿਆਦਾ ਅਪਮਾਨ ਕਰਨਾ ਹੋਵੇ, ਉਸ ਦੇ ਸਿਰ ਵਿੱਚ ਸੁਆਹ ਪਾ ਦੇਈਦੀ ਹੈ। ਇਹ ਭਾਈ ਤਾਂ ਖੁਦ ਹੀ ਆਪਣੇ ਸਿਰ ਵਿੱਚ ਸੁਆਹ ਪਾ ਲੈਂਦੇ ਨੇ। ਤੁਹਾਨੂੰ ਮਿਲ ਕੇ ਵਕਤ ਖਰਾਬ ਕਰਨਾ ਚਾਹੁੰਦੇ ਨੇ। ਮੈਂ ਤਾਂ ਇਹਨਾਂ ਦੇ ਹੋਸ਼ ਟਿਕਾਣੇ ਲਿਆਉਣ ਵਾਸਤੇ ਆਹ ਨਾਟਕ ਰਚਿਆ ਸੀ। ਗੁਰੂ ਪਾਤਸ਼ਾਹ ਜੀ, ਤੁਹਾਡੇ ਤੋਂ ਅਤੇ ਇਹਨਾਂ ਜੋਗੀ ਭਾਈਆਂ ਤੋਂ ਮੈਂ ਸਾਰਿਆਂ ਤੋਂ ਮਾਫੀ ਮੰਗਦਾ ਹਾਂ। ਜੋਗੀ ਸ਼ਾਂਤੀ ਸਰੂਪ ਕੁਝ ਦੇਰ ਖੜ੍ਹਾ ਸੋਚਦਾ ਰਿਹਾ। ਅੰਦਰੋਂ ਕੁਝ ਟੁੱਟਦਾ ਢਹਿੰਦਾ ਮਹਿਸੂਸ ਹੋਇਆ। ਸਾਰਿਆਂ ਦੇ ਸਾਹਮਣੇ ਧਰਮ ਦਾ ਪਖੰਡ ਨੰਗਾ ਹੋ ਜਾਣ ਦਾ ਬਹੁਤ ਉਸ ਨੂੰ ਪਛਤਾਵਾ ਹੋਇਆ। ਸਤਿਗੁਰੂ ਜੀ ਦੇ ਚਰਨਾਂ ਤੇ ਲੰਮਾ ਪੈ ਕੇ ਉਸਨੇ ਡੰਡੌਤ ਕੀਤੀ, ਵਿਖਾਵਲੇ ਵਿਖਾਵੇ ਵਾਲੇ ਧਰਮ ਤੋਂ ਤੋਬਾ ਕੀਤੀ, ਅੱਗੇ ਲਈ ਨੇਕ ਰਾਹ ਤੇ ਚੱਲਣ ਦਾ ਪ੍ਰਣ ਕੀਤਾ। ਸਤਿਗੁਰੂ ਜੀ ਨੇ ਪਿਆਰ ਅਸੀਸ ਦਿੱਤੀ। ਪੜ੍ਹੋ ਗੁਰਬਾਣੀ ਦਾ ਫਰਮਾਨ।
ਪੁੰਵਰ ਤਾਪ ਗੇਰੀ ਕੇ ਬਸਤਰਾ, ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਦੇਸ ਛੋੜ ਪਰਦੇਸੈਂ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ, ਕਾਨ ਫਿਰਾਏ ਹਿਰਾਏ ਟੂਕਾ, ਘਰ ਘਰ ਮੰਗੈ ਤ੍ਰਿਪਤਾਵਨ ਤੇ ਚੂਕਾ, ਬਨਤਾ ਛੋੜ ਬਦ ਨਦਰ ਪਰ ਨਾਰੀ, ਬੇਸ ਨਾ ਪਾਈਐ ਮਹਾ ਦੁਖਿਆਰੀ, ਬੋਲੇ ਨਾਹੀ ਹੋਇ ਬੈਠਾ ਮੋਨੀ, ਅੰਤਰ ਕਲਪ ਭਵਾਈਐ ਜੋਨੀ, ਅੰਨ ਤੇ ਰਹਿਤਾ ਦੁਖ ਦੇਹੀ ਸਹਿਤਾ, ਹੁਕਮ ਨ ਬੁੱਝੈ ਵਿਆਪਿਆ ਮਮਤਾ। ਪੰਨਾ ਤੇਰਾਂ ਸੌ ਅਠਤਾਲੀ। ਗੁਰੂ ਪਿਆਰ ਵਾਲਿਓ, ਇਹੋ ਹੀ ਤਾਂ ਗੱਲਾਂ ਨੇ ਜਿਹੜੀਆਂ ਸਿੱਖਾਂ ਨੇ ਵੀ ਨਹੀਂ ਸਮਝੀਆਂ। ਗੁਰੂ ਸਾਹਿਬ ਦੇ ਬੇਅੰਤ ਪਰਉਪਕਾਰ ਸਿੱਖਾਂ ਨੇ ਵੀ ਨਹੀਂ ਸਮਝੇ। ਬੇਅੰਤ ਉਹ ਪਖੰਡ ਜਿਨ੍ਹਾਂ ਦਾ ਗੁਰਬਾਣੀ ਖੰਡਨ ਕਰਦੀ ਹੈ, ਉਹ ਸਿੱਖਾਂ ਦੇ ਵਿੱਚ ਦਾਖਲ ਹੋ ਚੁੱਕੇ ਨੇ। ਤੇ ਹੁਣ ਸੁਥਰੇ ਵਰਗਾ ਕੋਈ ਬੰਦਾ ਜਰਾ ਕੁ ਵਿਅੰਗ ਕਰੇ, ਇਹਨਾਂ ਨੂੰ ਮੱਤ ਦੇਣੀ ਚਾਹੇ ਤਾਂ ਉਹਦਾ ਸਿਰ ਪਾੜਨ ਤੱਕ ਜਾਂਦੇ ਨੇ। ਉਹਨਾਂ ਜੋਗੀਆਂ ਨੇ ਤਾਂ ਭਾਈ ਸੁਥਰਾ ਜੀ ਦਾ ਸਿਰ ਨਹੀਂ ਪਾੜਿਆ, ਬਚ ਗਿਆ, ਪਰ ਅੱਜ ਤਾਂ ਸਿਰ ਪਾੜ ਦੇਣੇ, ਕਤਲ ਕਰ ਦੇਣੇ ਆਮ ਹੀ ਵੇਖਣ ਨੂੰ ਮਿਲਦਾ ਹੈ। ਸਤਿਗੁਰੂ ਸੁਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।